ਦੋ ਤਿੰਨ ਬੈਠੇ ਆ ਉਹ ਆ ਹੋ ਗਏ, ਇੱਧਰ ਹੋ ਗਏ ਚੋਬਰ। ਇਹ ਸਾਰੇ ਵੀ ਜਦੋਂ ਇਹਨਾਂ ਚ ਵੀ ਆ ਹੁੰਦਾ ਤਿੰਨ ਚਾਰ, ਜਦੋਂ ਇਹਨਾਂ 'ਚ ਕੋਈ ਟਰੈਕਟਰ ਖੁੱਭ ਗਿਆ, ਸਵਾਦ ਲੈਣ ਵਾਲੇ ਆ ਸਾਰੇ।
ਹੁਣ ਕੱਲੇ ਦਾ ਜ਼ੋਰ ਦੇਖਿਆ ਹੈ, ਮਗਰ ਪਾਉਣ ਲੱਗਿਆ ਹੁਣ ਟਰਾਲੀ ਦੇ ਯਾਰ ਕਹਿੰਦੇ।
ਆ ਦੁਬਾਰਾ ਖੜਾ ਲਿਆ ਜੀ ਆਹ ਬੰਦੇ ਨੇ, ਉਹੀ ਬੰਦਾ ਇਹ ਆਹ ਲੈ। ਪੰਗੇ ਲਈ ਜਾਂਦਾ, ਬੁੱਕ ਮਿੱਟੀ ਆ ਵੀ ਦੱਸ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਅੱਜ ਦਾ vlog ਆਪਣਾ ਇੱਥੇ ਸਟਾਰਟ ਕਰਦੇ ਆ। ਆਹ ਪਿਆ ਖੁੱਭਿਆ, ਹੋ ਗਿਆ ਸ਼ੁਰੂ ਕੰਮ। ਆਹ ਦੇ ਇੱਧਰ ਮਸ਼ੀਨ ਚੱਲੀ ਜਾਂਦੀ ਹੈ, ਇੱਕ ਉਹ ਚੱਲੀ ਜਾਂਦੀ ਹੈ। ਕਰ ਲਿਆ ਬੰਦ, ਸਟਾਰਟ ਨਹੀਂ ਹੁੰਦਾ। ਹੁਣ ਧੱਕਾ ਲਾਉਂਦੇ ਆ ਮੁੰਡੇ। ਉਹ ਕਰਤਾ ਸਟਾਰਟ। ਜਗਾੜੀ ਤਾਂ ਬਾਹਲੇ ਆ।
ਸੰਗਲ ਕੱਢ ਕੇ ਰੱਖ, ਕਿੱਥੇ ਰੱਖੇਗਾ? ਵਿੱਚ ਹੀ ਨਾ।
ਲਓ ਵੀ ਮਿੱਤਰੋ, ਆ ਪਾਣੀ ਛਿੜਕਦੇ ਆ ਪਏ ਤੇ ਮਿੱਟੀ ਬਾਹਲੀ ਉੱਡਦੀ ਆ, ਫਿਰ ਔਖਾ ਬੰਦਿਆਂ ਨੂੰ ਲੰਘਣਾ। ਸਕੂਟਰੀ, ਸਕੂਟਰ, ਮੋਟਰਸਾਈਕਲ ਉਹ ਵੀ ਤਿਲਕ ਜਾਂਦੇ ਆ ਤੇ ਇੱਕ ਜੋ ਟਰੈਕਟਰ ਲੰਘ ਜਾਗੇ ਬੰਦਿਆਂ ਦੇ ਉੱਤੇ ਪਾਣੀ ਪੈਂਦਾ। ਆ ਦੇ, ਆ ਬੰਦੇ ਪਾਣੀ ਛਿੜਕਦੇ ਛਿੜਕਦੇ ਨਹਾਉਣ ਲੱਗ ਗਏ। ਆ ਦੇ, ਹਾਂ, ਉਹ ਸਣੇ ਕੱਪੜੇ ਹੀ। ਮਾਰ ਛਾਲ ਓਏ, ਚੱਲ ਚੱਲ, ਕਿਉਂ ਐਂ ਕਰਦੇ ਆ, ਮੈਨੂੰ ਵੀ ਭਿਉਂਦਾ ਓਏ। ਆ ਪਿਆ ਹਵਣੇ ਦਾ ਖਬੋਇਆ, ਲਾ ਕੇ ਬੁੱਕ ਕਮੇਟੀ ਖਬੋ ਦੇਣਗੇ, ਫੇਰ ਫੋਨ ਲਾਈ ਜਾਣਗੇ, ਬਾਈ ਆ ਜਾ, ਆ ਜਾ। ਦਿਖਾਈ ਓਏ ਸ਼ਕਲ ਮਾੜੀ ਜੀ। ਖਬੋ ਕੇ ਹਾਂ ਲੁਕੀ ਜੇ ਜਾਨਾ। ਇਧਰ ਆ, ਆਇਆ ਸਾਹਮਣੇ। ਬੰਦਾ ਡਰੀ ਜਾਂਦਾ ਹੁਣ, ਦਰਸ਼ਨ ਨਹੀਂ ਕਰਾਉਂਦਾ ਆਪਦੇ।
ਕੀ ਕਰਾ ਦੇ?
ਆਹ ਬੰਦਾ ਕਹਿੰਦੇ ਜਿਹਨੇ ਖਬੋਈ ਆ, ਪਾ ਕੇ ਬੁੱਕ ਕਮੇਟੀ ਖਬੋ ਕੇ ਖੜ ਗਿਆ।
ਚੱਲ ਆ ਜਾ।
ਆ ਦੁਬਾਰਾ ਖੜਾ ਲਿਆ ਜੀ ਆਹ ਬੰਦੇ ਨੇ, ਉਹੀ ਬੰਦਾ ਇਹ। ਆਹ ਲੈ। ਪੰਗੇ ਲਈ ਜਾਂਦਾ, ਬੁੱਕ ਕਮੇਟੀ ਆ ਵੀ ਦੱਸ। ਖੜਾ ਲਿਆ, ਨਹੀਂ ਨਿਕਲਦਾ ਨਾ, ਨਾ। ਹੈ ਨਹੀਂ ਡਰਾਈਵਰੀ ਓਏ। ਟਰੈਕਟਰ ਖਬੋਣ ਨਹੀਂ ਜੰਮਿਆ ਓਏ। ਕਿੰਨਵੀਂ ਵਾਰ ਖਬੋਤਾ? ਦੱਸੀ ਕਿੰਨਵੀਂ ਵਾਰ ਖਬੋਤਾ? ਤਿੰਨ ਵਾਰੀ। ਉਹ ਕਰਤਾ ਬੰਦ ਹੈਵੀ ਨੇ।
ਕਹਿੰਦੇ ਤਿੰਨ ਵਾਰੀ ਖਬੋਤਾ, ਤਿੰਨ ਵਾਰੀ ਖਬੋਤਾ ਉਹਨੇ। ਪੰਗਾ ਲਊ ਕਹਿੰਦੇ ਹੁਣ ਇਹ। ਟੋਚਨ ਪੈ ਰਿਹਾ, ਟੋਚਨ। ਇਹਦੇ ਇੱਕ ਆ ਵੀ ਹੈ ਨੀ, ਹੁੱਕ ਟੁੱਟ ਗਈ, ਇੱਥੇ ਪਾਉਣਾ ਪੈਂਦਾ ਇਹਦੇ ਹੁਣ।
ਉਹ ਦੂਜਾ ਫੇਰ ਤਿਆਰ ਆ ਇੱਕ ਹੋਰ ਖੁੱਭਣ ਦੀ ਖਾਤਰ। ਇੱਕ ਆ ਖੁੱਭਿਆ ਖੜਾ ਆ, ਇੱਥੇ ਪਾਉਣਾ ਪੈਂਦਾ ਇਹਦੇ, ਹੁੱਕ ਵੀ ਟੁੱਟ ਗਈ ਯਾਰ। ਓਏ ਆਇਆ ਭਰਦਾ ਬੰਦਾ ਇਹ। ਓਏ ਇੱਕ ਹੋਰ ਖੁੱਭ ਗਿਆ ਫੇਰ ਦੂਰੀ ਵਾਰੀ। ਓਏ ਆਹ ਬੰਦੇ ਦਾ ਫੇਰ ਖੁੱਭ ਗਿਆ ਉਹਦੇ। ਆ ਲੱਗਿਆ ਕੱਢਣ ਮੇਰੇ ਵੀਰੋ ਤੀਜੀ ਵਾਰੀ। ਨਹੀਂ ਨਿਕਲਦਾ, ਲਾਉਣੀ ਪਊ ਹੁਣ ਤਾਂ ਟਰਾਲੀ। ਨਾ। ਅੱਜ ਤਾਂ ਸੰਧਾਰੇ ਤੇ ਸੰਧਾਰਾ ਚੜਿਆ ਆਉਂਦਾ। ਉਹ ਦੋ ਉਹ ਪਰੇ ਖੜੀਆਂ, ਤੀਜੀ ਆ ਖੜੀ ਆ। ਨਹੀਂ ਕਹਿੰਦੇ, ਉਹ ਦੂਜੀ ਦੇਖਦੇ ਆ ਜੇ ਨਿਕਲ ਗਈ ਤਾਂ। ਵਜਨ ਪਾਇਆ ਵਿਆ ਉਹਦੇ। ਆਹ ਦੇਖਦੇ ਆ ਜੇ ਨਿਕਲ ਗਈ। ਮੁਸ਼ਕਲ ਆ ਹੁਣ ਤਾਂ ਕਹਿੰਦੇ। ਨਾ, ਹੁਣ ਨਹੀਂ ਨਿਕਲਦੀਆਂ, ਖਾਲੀ ਕਰਨੀਆਂ ਪੈਣਗੀਆਂ। ਕਹਿੰਦੇ ਮੇਰੇ ਵੀਰੋ, ਇੱਕ ਨਾਲ ਤਾਂ ਗੱਲ ਬਣਦੀ ਨਹੀਂ, ਦੋਵਾਂ ਨਾਲ ਦੇ ਦਿਆਂ। ਉਹ ਟੁੱਟ ਗਿਆ ਸੰਗਲ। ਲੈ ਗਏ, ਲੈ ਗਏ, ਲੈ ਗਏ, ਦੋ ਲੈ ਗਏ।
ਗਾਹੀ ਪੈਂਦਾ ਉਹਦੀ ਇੱਕ ਅੱਧਾ ਖੁੱਭ ਜਾਂਦਾ। ਆ ਦੇ ਦੋ ਤਿੰਨ ਇੱਧਰ ਖੁੱਭੇ ਪਏ ਆ, ਆਹ ਟਰੈਕਟਰ ਕਹਿੰਦੇ ਇੱਧਰ ਉਹ ਵੀ ਖੁੱਭੇ ਪਏ।
ਆਏ ਸਾਡਾ ਨੰਬਰਦਾਰ ਕਹਿੰਦੇ ਟੋਜਨ ਪਾਉਣ ਲੱਗ ਗਿਆ। ਦੇਖੋ ਮੇਰੇ ਵੀਰੋ ਕੀ ਬਣਦਾ, ਲਿਜਾਂਦਾ ਕਿ ਨਹੀਂ। ਮੁਸ਼ਕਲ ਹੈ। ਇਹ ਸਾਰੇ ਹੀ ਬੈਠਣ ਲੱਗ ਗਏ ਯਾਰ ਹੁਣ ਤਾਂ ਬਈ। ਨਾ, ਹੁਣ ਨਹੀਂ ਜਾਂਦੀ। ਮਗਰ ਪਾਉਣ ਲੱਗਿਆ ਹੁਣ ਟਰਾਲੀ ਦੇ ਯਾਰ ਕਹਿੰਦੇ। ਦੇਖੋ ਮਗਰੋਂ ਖਬਰਾਂ ਨਿਕਲੀ ਜਾਵੇ। ਦੇਖੋ ਬਈ, ਅੱਜ ਤਾਂ ਬਾਹਲੇ ਜਰਕੇ ਹੁੰਦੇ ਆ। ਮੁਸ਼ਕਲ ਆ ਕੰਮ ਬਈ। ਕਹਿੰਦੇ ਬਾਈ ਜੀ ਇਕੱਲੇ ਹੀ ਦੇਖ ਰਹੇ ਨੇ ਜੁਰਕਾ। ਨਾ, ਆਹ ਬੰਦੇ ਦਾ ਖਬੋਇਆ ਹੋਇਆ ਇਹਦਾ, ਤੀਜੀ ਵਾਰੀ ਖਬੋਤਾ ਇਹਨੇ। ਕਹਿੰਦੇ ਕੀ ਬਣਦਾ? ਲੈ ਆਇਆ, ਲੈ ਆ, ਕਿੱਲੀ ਨਿਕਲ ਗਈ। ਕਹਿੰਦੇ ਬਈ ਦੋ ਪਾਲੇ ਲਵੀ ਵਾਲੇ ਦੇ ਮੂਹਰੇ, ਦੇਖੋ ਕੀ ਬਣਦਾ। ਲੈ ਗਏ, ਲੈ ਗਏ, ਲੈ ਗਏ ਮੇਰੇ ਵੀਰੋ, ਲੈ ਗਏ। ਤੀਜੀ ਵਾਰੀ ਬਈ ਹੁਣ ਭਰਾਉਣੀ ਆ ਇਹ ਟਰਾਲੀ ਆਹ ਗੇੜੇ 'ਚ, ਠੀਕ ਆ। ਇਹਦੇ ਮੂਹਰੇ ਵੀ ਕਹਿੰਦੇ ਦੋ ਪਾਲੇ, ਦੇਖੋ। ਲੈ ਆਏ। ਉਹ ਵਿੱਚ ਮਾਰਿਆ ਭੈਣ, ਵਿੱਚ ਡੋਕਿਆ। ਆ ਸਾਰੇ ਮੇਰੇ ਦਰਸ਼ਕ ਵੀਰ ਦੋ ਕੱਢਤੇ, ਤੀਜੇ ਚ ਨੂੰ ਆ ਗਏ। ਹੁਣ ਦੇਖਦੇ ਇਹਦਾ ਕੀ ਬਣਦਾ। ਓਏ, ਉਹ ਕਹਿੰਦੇ ਆਹ ਗੇੜੇ ਚ ਦੋ ਵਾਰੀ ਖਬੋ ਲਿਆ ਮੇਰੇ ਵੀਰੋ ਇਹਦਾ ਟਰੈਕਟਰ ਆ।
ਇੱਕ ਵਾਰੀ ਹੋਰ ਖਵਾਵਾਂਗੇ ਹੋਰ ਤੇ।
ਬਾ ਠੀਕ ਆ, ਖਬੋਲੀ ਕੱਢਣ ਤੇ ਹੀ ਆਪਾਂ। ਤੇ ਬੰਦੇ ਦੀ ਮੰਗ ਬਾਹਲੀ ਅੱਜ, ਟਰੈਕਟਰ ਬਾਹਲੇ ਖੁੱਭੀ ਜਾਂਦੇ ਆ ਕਹਿੰਦੇ।
ਅੱਜ ਤਾਂ ਡਿਮਾਂਡ ਵੱਧ ਗਈ ਪੂਰੀ।
ਹਾਂ।
ਅੱਜ ਲੱਗਿਆ ਆਹ ਬੰਦਾ ਵਲੌਗ ਬਣਾਉਣ, ਦੇਖ ਲਿਓ ਕਿਹੋ ਜਿਹਾ ਬਣਾਉਂਦਾ। ਅੱਧਾ ਕੁ ਬਣਾ ਦਿੰਦਾ, ਅੱਧਾ ਕੁ ਨਹੀਂ। ਕਹਿਣਾ ਪੈਂਦਾ ਵੀ ਐਂ ਬਣਾ ਦੇ।
ਪੂਰੀ ਕੋਹ
ਸਿਰਾ ਤੂੰ ਲਾਉਂਦਾ ਨਹੀਂ ਨਾ, ਅੱਧੀ ਚੀਜ਼ ਬਣਾ ਲੈਂਦਾ, ਅੱਧੀ ਬਣਾਉਂਦਾ ਨਹੀਂ। ਸਾਰਾ ਕਵਰ ਕਰਿਆ ਕਰ ਪੁੱਤ। ਆ ਦੇ ਅਰਜਿੰਦਰਪਾਲ ਵਰਗੇ। ਅਰਜਿੰਦਰਪਾਲ ਆ ਇਹ, ਅਰਜਿੰਦਰਪਾਲ।
ਫੋਰਮੈਨ ਆ ਸਾਡਾ ਇਹ।
ਕਵਰ ਕਰਿਆ ਕਰ ਸਾਰਾ। ਲਓ ਵੀ ਦੇਖੋ, ਨਿਕਲਦਾ ਨਹੀਂ ਟਰੈਕਟਰ। ਇਹ ਕਹਿੰਦਾ ਮੈਂ ਕੱਲਿਆ ਕੱਢੂੰ। ਨਾ। ਫੇਲਾ ਕੰਮ ਅੜੀ ਨਾ। ਦੇਖੀ ਜਾਂਦੀ ਆ।
ਉਹ ਵੀ ਮੇਰੇ ਵੀਰੋ, ਦੋ ਕੱਢਤੇ, ਤੀਜੇ ਦੀ ਤਿਆਰੀ ਆ। ਲੈ ਆਏ, ਲੈ ਆਏ ਮੇਰੇ ਵੀਰੋ। ਰੋਕ ਜੇ ਲੈਤੇ, ਫੇਰ ਡਾਉਣ ਦੀ ਸਲਾਹ ਮੈਨੂੰ ਲੱਗਦਾ। ਹੁਣ ਕੱਲੇ ਦਾ ਜ਼ੋਰ ਦੇਖਿਆ ਹੈ। ਦਾ ਕਰਾ ਤੇ ਸੱਦਿਆ ਹੋਇਆ ਅੱਜ। ਮੇਰੇ ਵੀਰੋ, ਇੱਕ ਹੋਰ ਖੁੱਭ ਗਿਆ, ਹੁਣ ਦੇਖਦੇ ਇਹਦਾ ਕੀ ਬਣਦਾ।
ਦੋ ਤਿੰਨ ਬੈਠੇ ਆ ਉਹ, ਆਹ ਹੋ ਗਏ, ਇੱਧਰ ਹੋ ਗਏ ਚੋਬਰ। ਇਹ ਸਾਰੇ ਵੀ ਜਦੋਂ ਇਹਨਾਂ ਚ ਵੀ ਆ ਹੁੰਦਾ ਤਿੰਨ ਚਾਰ, ਜਦੋਂ ਇਹਨਾਂ 'ਚ ਕੋਈ ਟਰੈਕਟਰ ਖੁੱਭ ਗਿਆ, ਸਵਾਦ ਲੈਣ ਵਾਲੇ ਆ ਸਾਰੇ।
ਸਾਰਿਆਂ ਨੂੰ ਖੜਾ ਕੇ ਆ ਵੇ ਕੇ ਦੇਖਣ ਲੱਗ ਗਏ।
ਟਰੈਕਟਰ ਸਾਰੇ ਖੜਾਤੇ ਵੀ ਖੁੱਬੇ ਕੋਈ ਖੁੱਬੇ, ਬਸ ਨਿਗਾਹ ਉਧਰ ਹੀ ਆ। ਮਸ਼ੀਨਾਂ ਮੇਰੇ ਵੀਰੇ ਦੋ ਚੱਲਦੀਆਂ ਬਰਾਬਰ, ਇੱਕ ਆਹ ਦੇ, ਇੱਕ ਆਹ ਦੇ, ਜੈਦ ਨਾਲ ਹੀ ਚਲਾਈ ਜਾਂਦੇ ਆ। ਇਹਨੇ ਗੇੜਾ ਪਹਿਲਾਂ ਮੋੜਤਾ, ਉਹ ਹੁਣ ਸਿਰੇ ਜਾਊਗਾ। ਇੱਧਰ ਟਰੈਕਟਰ ਖੁੱਬਦੇ ਆ ਨਾ, ਆਹ ਦੇ ਪਹਿਲਾਂ ਇੱਥੋਂ ਟਰਾਲੀ ਕੱਢੀ ਆ, ਉਹ ਦੇ ਆਹ ਲਾਈ ਪਈ ਆ ਜੀ, ਇੱਥੋਂ ਕੱਢੀ ਸੀ। ਹਨੇਰਾ ਜਿਹਾ ਹੋ ਚੱਲਿਆ। ਕਿਉਂ ਸੀਰਿਆ?
ਹਾਂਜੀ, ਠੀਕ ਆ ਜੀ ਸਾਹਿਬ।
ਓਕੇ ਆ ਜਮਾ ਰਿਪੋਰਟਾਂ?
ਹਾਂ ਹਾਂ, ਮੈਂ ਟੋਚਨ ਪਾਉਣਾ ਹੁੰਦਾ।
ਮੈਂ ਕਿਹਾ ਟਾਇਰਾਂ ਥੱਲੋਂ ਉਹ ਕੱਢਦਾ ਹੁੰਦਾ ਮਗਰੋਂ, ਮਿੱਟੀ ਕੱਢਦਾ।
ਟੋਚਨ ਵੀ ਪਾਉਣੇ ਪੈਂਦੇ ਆ।
ਟੋਚਨ ਪਾਉਣੇ ਪੈਂਦਾ, ਟੋਚਨ ਵੀ ਹੌਲਾ ਹੀ ਆ ਆਪਣਾ, ਹਨਾ?
ਹਾਂ, ਬਸ 60-70 ਕੁ ਕਿਲੋ।
ਹਾਂ, ਬਸ ਹੌਲਾ ਹੀ ਆ ਟੋਚਨ ਜਿਹਾ, ਢਿੱਡ ਇਕੱਠਾ ਕਰ ਦਿੰਦਾ।
70 ਕੁ।
ਆ ਦੇ ਜੱਗਾ ਕੱਲ ਜੱਗੇ ਦੇ ਧਰਨ ਪੈ ਗਈ, ਮੁੜ ਕੇ ਬੋਤਲਾਂ ਉਹ ਕਰੀ ਜਾਵੇ, ਢਿੱਡ ਤੇ ਫੇਰੀ ਜਾਵੇ।
ਬੋਤਲਾਂ ਇਕੱਠੀਆਂ ਕਰੀ।
ਨਾ ਫੇਰੀ ਢਿੱਡ ਤੇ ਬੋਤਲ ਦੱਸ।
ਮੈਂ ਨਹੀਂ ਫੇਰੀ।
ਨਹੀਂ ਫੇਰੀ ਤਾਂ ਹੈ ਯਾਰ, ਕਿਉਂ ਮੁੱਕਰਦਾ ਯਾਰ?
ਸੰਗਲ ਦਾ ਮੈਂ ਚੱਕਿਆ ਹੀ ਨਹੀਂ ਸੀ ਗੱਲ।
ਕਿਉਂ ਵੀ ਜ਼ੋਰ ਨਾ ਲੱਗ ਜੇ?
ਹੋਰ ਜ਼ੋਰ ਲੱਗ ਜੂ ਭਾਇਆ, ਜ਼ੋਰ ਬਾਹਲਾ ਲੱਗ ਜਾਂਦਾ।
ਇਹ ਵੀ ਸਹੀ ਆ ਹਨਾ। ਆਹ ਕਰਤਾ ਕੰਮ ਹੈਵੀ ਡਰਾਈਵਰਾਂ ਨੇ, ਹਟਦਾ ਕਿਤੇ ਉਹ ਫਸਾਲੀ ਛਤਰੀ। ਇਹ ਲੰਘ ਗਿਆ। ਆਹ ਡਰਾਈਵਰ ਦੇ ਕੰਮ ਆ ਇਹ ਵੀ ਤੂੰ ਦੇਖ ਲੈ ਮਾੜਾ ਮੋਟਾ ਬੈਕ ਬੂਕ ਕਰ ਲਾ, ਉਹਨੂੰ ਰੋਕ ਲਾ। ਓ ਆਹ ਬੰਦ ਕਰੀਂ ਡਿੱਕ ਜਾ ਦਬ ਦਬ। ਆਹ ਬੰਦੇ ਦੇ ਕੰਮ ਆ ਇਹ ਵੀ ਤੂੰ ਉਹਨੂੰ ਕਹਿ ਦੇ ਬਾਈ ਮਾੜਾ ਮੋਟਾ ਵੀ ਸਾਈਡ ਤੇ ਕਰ ਲਾ, ਐਂ ਕਰ ਲਾ, ਉਹ ਵਿਚਾਰੇ ਦੀ ਛਤਰੀ ਪਾੜਤੀ, ਚੁੰਝੂ ਜਿਹਾ ਫਸਾ ਲਿਆ ਉਹਦੀ। ਉਹ ਵੀ ਕਹਿੰਦਾ ਕਲਾਨੀ ਆ ਬਾਈ, ਕਹਿੰਦਾ ਮਾੜਾ ਮੋਟਾ ਦੇਖ ਤਾਂ ਲੈ। ਓ
ਪਤਾ ਨਹੀਂ ਲੱਗਦਾ ਓਏ।
ਅੰਤਰ ਲਿਆਂਦਾ, ਮਸ਼ੀਨ ਨੂੰ ਗਰੀਸ ਕਰਦੇ ਆ ਮਸ਼ੀਨ ਨੂੰ।
ਤੇਰਾ ਹੀ ਉਹ ਬਣਦਾਗਾ। ਇੱਥੇ ਮਾਰ ਮਾੜਾ ਜਿਹਾ। ਗੱਲ ਹੀ ਨਹੀਂ ਸੁਣਦਾ ਕਿਸੇ ਦੀ।
ਗੱਲ ਨਹੀਂ ਸੁਣਦਾ, ਤੂੰ ਵੀ ਦੱਸ, ਵੱਡੇ ਭਾਈ ਆ ਤੇਰੇ ਸਾਰੇ, ਚਾਚੇ ਆ ਹੱਥ ਤੇਰੇ ਸਾਰੇ, ਗੱਲ ਸੁਣਿਆ ਕਰ ਲੈ।
ਲੈ ਕੀ ਹੁੰਦਾ ਕਹਿ ਚਾਚੂ।
ਹਾਂ, ਕਰ ਅਨਬਾਕਸਿੰਗ। ਤਾੜੀਆਂ ਮਾਰ।
ਤਾੜੀਆਂ।
ਕੇਕ ਨਹੀਂ ਲਿਆਂਦਾ, ਗਰੀਸ ਗਨ ਕੱਲੀ ਲਿਆਂਦੀ ਆ।
ਗਰੀਸ ਹੀ ਖਾ ਲਾ।
ਆ ਛੀ। ਗਾਂਹ ਗਿਆ ਹੀ ਨਹੀਂ।
ਜਾਂਦਾ, ਜਾਂਦਾ। ਮੁੰਡੇ ਗਰੀਸ ਕਰਦੇ ਆ।
ਓ ਯਾਰ, ਆਹ ਨਿਕਲੀ ਜਾਂਦਾ ਬਾਈ,
ਥੋੜਾ ਨਿਕਲਦਾ, ਅੰਦਰ ਜਾਂਦਾ।
ਸਾਰੇ ਲੱਗੇ ਪਏ ਆ, ਜ਼ੋਰ ਲੱਗੇ ਪਿਆ।
ਉਧਰ ਹਜੇ ਭੋਰਾ ਵੀ ਨਹੀਂ ਆਇਆ।
ਕਰਨ ਵਰਗੇ ਫੁੱਲ ਦੇ ਆ। ਆਏ ਹਾ ਓਏ, ਸਿਰ ਦੇਖ ਚਿੱਟਾ ਚਿੱਟਾ ਹੋਇਆ ਪਿਆ ਕਰਨ ਦਾ।
ਜਮਾ ਵੀ ਨਹੀਂ ਆਇਆ ਬਾਈ, ਇੱਥੇ ਨਿਕਲੀ।
ਆਏ ਤਾਂ ਮਿਹਨਤੀ ਮੁੰਡੇ ਬਣੇ ਵੇ ਆ।
ਹੈ ਲੱਗੀ ਨਹੀਂ ਹੁੰਦੀ, ਗੱਲ ਤਾਂ ਮੰਨਦੇ ਨਹੀਂ, ਲੱਗੀ ਵੀ ਆ ਗੰਨ ਤਾਂ।
ਹਨਾ?
ਸਹੀ ਗੱਲ ਆ।
ਆਹ ਗਰੀਸ ਦਾ ਕਿੰਨਾ ਬੈਕ ਮਾਰਦਾ।
ਪਰ ਗਾਂਹ ਨਹੀਂ ਨਾ ਜਾਂਦਾ।
ਆ ਲਮਕਾਤਾ, ਉਹ ਡਿੱਗ ਪਿਆ।
ਆ ਲੜਾ ਦਾ ਲੀਡ ਜਾ।
ਆਹ ਨਿਕਲੀ ਜਾਂਦਾ ਓਏ।
ਆ ਕੱਟੇ ਵਰਗਾ ਨਿਕਲਦਾ ਡਾਸਾ ਜਾ।
ਨਹੀਂ, ਦੀਵਾਲੀ ਤਾਰੀ।
ਭੈਣ ਦੇ ਜਿਵੇਂ ਮੜੇ ਪਾਣੀ ਦਵਾਈ ਲਾਈ ਹੁੰਦੀ ਆ ਭੈਣ।
ਨਾ ਹੁਣ ਕਿਉਂ ਲੋਕ ਨਾ ਗੱਲ ਕਹਿ ਕੇ।
ਜਿਵੇਂ ਮੜਾ ਪਾਣੀ ਦਵਾਈ ਲਾਈ ਤਾਂ ਜੀ ਨਹੀਂ ਨਿਕਲਦਾ। ਮੈਂ ਹਸਾਉਣਾ ਤੂੰ।
ਹੁਣ ਕਿਵੇਂ ਕਰੀਏ ਇਹਦਾ? ਇਹਦੀ ਗੋਲੀ ਉਹ ਹੋ ਗਈ।
ਕੀ ਹੋ ਗਈ ਗੋਲੀ?
ਗੋਲੀ।
ਕੀ ਹੋ ਗਿਆ ਓਏ? ਆਹ ਕੀ ਆ?
ਹੈ?
ਗਰੀਸ ਕਰਤਾ ਤੈਨੂੰ?
ਹੋਰ।
ਗਰੀਸ ਕਰਤਾ ਮੁੰਡੇ ਨੂੰ।
ਪਾਣਾ ਹੱਥ ਕਰ ਲਾ ਧੋਲੀ ਵਾ ਤੂੰ ਯਾਰ।
ਅੰਨਾ ਹੈਗਾ ਤੂੰ, ਆ ਕੀ ਆਈ ਜਾਂਦਾ?
ਆਹ ਕਰਤਾ ਗਰੀਸ ਇਹਨੂੰ ਨਾ।
ਉਧਰ ਤੋਂ ਉਹਦੇ ਵਿੱਚ ਆਉ ਬੈਰਿੰਗ ਦੇ।
ਆਹ ਦੇ ਲਵੀ ਦਾ ਸਟਾਈਲ ਦੇਖ ਤੁਸੀਂ।
ਓਏ ਆ ਜਾ ਜਗਵਾ।
ਭਈਆ।
ਓਏ ਆ ਤਾਂ ਫੜ ਲਾ।
ਲਓ ਬਈ, ਆਹ ਲਾਸਟ ਟਰੈਕਟਰ ਖੁੱਭਿਆ ਵਾ, ਕੱਢ ਲਗੇ, ਫਿਰ ਚੱਲਾਂਗੇ ਘਰੇ। ਚਲੋ ਬਈ, ਆਹ ਨਿਕਲ ਗਈ ਟਰਾਲੀ। ਚਲੋ ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। ਵੀਡੀਓ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। Bye bye, good night.